ਆਲੇ ਤੇ ਗੁੱਛੀ, ਅਮਰਤ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ, ਅਮਰਤ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ
ਰੁੱਸੀ, ਅਮਰਤ ਦੀ ਮਾਮੀ ਲਾਡਲੀ ਪਕੌੜਿਆਂ ਪਿੱਛੇ ਰੁੱਸੀ।
ਓ ਬੱਲੇ ਬੱਲੇ, ਮਾਮੇ ਨੇ ਮਾਮੀ ਲਾਡਲੀ ਰੱਖੀ, ਸ਼ਾਬਾਸ਼ ਸ਼ਾਬਾਸ਼,
ਮਾਮੇ ਨੇ ਮਾਮੀ ਲਾਡਲੀ ਰੱਖੀ।
ਓ ਬੱਲੇ ਬੱਲੇ। ਇੱਕ ਵੈਸੇ ਹੀ ਗੱਲ ਕਰਨੀ ਹੈ ਵੀ ਜਦ ਮਾਮੇ ਹੈ ਕਿੱਥੇ? ਮਾਮੇ ਮਾਮੇ ਡਰਦੇ ਨੇ, ਹਜੇ ਤੱਕ ਆਏ ਨਹੀਂ। ਮਾਮਿਆਂ ਨੂੰ ਵੀ ਬੇਨਤੀ ਵੀ, ਨਹੀਂ, ਮਾਮੀਆਂ ਤਾਂ ਹੈਗੀਆਂ, ਮਾਮੇ ਕਿੱਥੇ? ਮਾਮਾ ਜੀ, ਬੇਨਤੀ ਹੈ ਵੀ ਮਾਮਾ ਜੀ, ਮਾਮਾ ਜੀ, ਜਿੱਥੇ ਕਿਤੇ ਵੀ ਪੈਗ ਲਾ ਰਹੇ ਹੋ, ਛੱਡ ਕੇ ਆ ਜਾਓ। ਮਾਮਾ, ਮਾਮੀ ਕੱਲੀ ਨੱਚੀ ਜਾਂਦੀ ਆ। ਮਾਮੇ ਦਾ ਨਾਮ ਕੀ ਹੈ? ਅਮਰਤ ਕਿੱਥੇ? ਸੈੱਟ ਮਾਮਾ ਜੀ। ਇੱਕ ਤਾਂ ਨਾਂ ਬਾਹਲੇ ਅੰਗਰੇਜ਼ੀ ਆ, ਮੈਥੋਂ ਮੇਰਾ ਮੂੰਹ ਨਹੀਂ ਪਲਟਦਾ। ਕੋਈ ਜੀਤਾ ਕੈਲਾ ਹੈਗਾ ਤਾਂ ਦੱਸ ਦਿਓ। ਪਿੰਦਾ, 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 ਆ ਪਿੰਦਾ ਆ ਗਿਆ। ਅੱਛਾ, ਹੋਰ ਤਾਂ ਪਤਾ ਨਹੀਂ, ਪਿੰਦਾ, ਕੱਲਾ ਕੱਲਾ ਪਿੰਦਾ। ਪਿੰਦੇ ਵਾਲੀ ਪਿੰਦੀ ਕਿੱਥੇ ਹੈ? ਸੇਠ ਸਾਹਿਬ ਜੀ। ਹਾਂ, ਇਹੀ ਅੰਗਰੇਜ਼ੀ ਮੇਰੇ ਕੋਲ। ਤੇ ਇਹਨਾਂ ਦੀ ਮਾਮੀ ਕਿੱਥੇ ਆ? ਅੱਛਾ, ਦੇਖੀ ਜਾਂਦੇ ਆ ਵੀ ਕੱਲੇ ਨੂੰ ਨੱਚਣ ਨਹੀਂ ਦੇਣਾ, ਅੱਖਾਂ ਕੱਢੀ ਜਾਂਦੇ ਹੁਣ। ਚਲੋ ਮਾਮਾ ਜੀ, ਓਕੇ। ਹੋ ਵਿੱਚ ਗਿੱਧੇ ਦੇ ਆ ਗਈ ਮਾਮੀ, ਵਿੱਚ ਗਿੱਧੇ ਦੇ ਆ ਗਈ ਮਾਮੀ, ਆ ਸ਼ਿੰਗਾਰ ਲਗਾ ਕੇ ਪੈਲਾਂ ਪਾਉਂਦੀ ਨੂੰ। ਵੇਖ ਮਾਮਿਆ ਆ ਕੇ ਪੈਲਾਂ ਪਾਉਂਦੀ ਨੂੰ, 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 ਵੇਖ ਮਾਮਿਆ ਆ ਕੇ ਪੈਲਾਂ ਪਾਉਂਦੀ ਨੂੰ। ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ। ਮਾਮੀ ਪਤਾ ਕੀ ਕਹਿੰਦੀ? ਬਈ ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਮਾਈ ਦਾ, ਖੱਬਾ ਪੈਰ ਪਾ ਕੇ ਫੇਰ ਸੱਜਾ ਪੈਰ ਪਾਈ ਦਾ, ਖੱਬਾ ਪੈਰ ਪਾ ਕੇ ਫੇਰ ਸੱਜਾ ਪੈਰ ਪਾਈ ਦਾ, ਖੱਬਾ ਪੈਰ ਪਾ ਕੇ ਫੇਰ। ਅੱਧੀ ਰਾਤ ਨੂੰ ਸੁੱਤੀ ਪਈ ਦਾ ਖੜ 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 ਗਿਆ ਮੰਜਾ। ਜਦ ਮੰਜੇ ਦੇ ਥੱਲੇ ਵੇਖਿਆ ਬੈਠਾ ਕੋਈ ਗੰਜਾ, ਨੀ ਇਹ ਗੰਜਾ ਗੁੰਜਾ ਕੌਣ? ਮਾਮੀ ਦੀ ਆਵਾਜ਼ ਦਾ, ਮੇਰੀ ਮੰਜੀ ਥੱਲੇ ਕੌਣ? ਮਾਮੀ ਦੀ ਆਵਾਜ਼ ਦਾ, ਮੇਰੀ ਮੰਜੀ ਥੱਲੇ ਕੌਣ? ਮਾਮੀ ਦੀ ਆਵਾਜ਼ ਦਾ, ਮੇਰੀ ਮੰਜੀ ਥੱਲੇ ਕੌਣ? ਮਾਮੀ ਦੀ ਆਵਾਜ਼ ਦਾ। ਮੇਰਾ ਤੇ ਮਾਹੀ ਪਗੜੀ ਵਾਲਾ, ਮੇਰਾ ਤੇ ਮਾਹੀ ਪਗੜੀ ਵਾਲਾ, ਨੀ ਇਹ ਛੱਤਰ ਆ ਕੌਣ ਮਾਮੀ ਨੀ ਆਵਾਜ਼ ਦਾ, ਮੇਰੀ ਮੰਜੀ ਥੱਲੇ ਕੌਣ ਮਾਮੀ ਨੀ ਆਵਾਜ਼ ਦਾ, ਮੇਰੀ ਮੰਜੀ ਥੱਲੇ ਕੌਣ ਮਾਮੀ ਨੀ ਆਵਾਜ਼ ਦਾ। ਇੱਕ ਸਪੈਸ਼ਲੀ ਬੋਲੀ। ਅੱਛਾ, ਹੋਰ ਤਾਂ ਮੈਨੂੰ ਪਤਾ ਨਹੀਂ, ਇਹਨਾਂ ਦੀਆਂ ਅੱਖਾਂ ਬੜੀਆਂ ਕਾਤਲ ਨੇ, ਹੈਨਾ? ਜਵਾਨੀ ਦਾ ਖੈਰ ਹੁਣ ਵੀ ਅਗਲੇ ਦਾੜ੍ਹੀ 'ਚ ਧੌਲੇ ਆਏ ਨੇ, ਹੋਰ ਕੋਈ ਫਰਕ ਨਹੀਂ ਪਿਆ। ਇੱਕ ਬੋਲੀ 'ਚ ਇਹਨਾਂ ਦੀ ਹਾਸੀ ਦੱਸਦੀ ਆ ਵੀ ਗੱਲ ਸੱਚੀ ਹੈ। ਸਾਡੀ ਮਾਮੀ ਵੀ ਐਂ ਨਹੀਂ ਫਸੀ ਤੇਰੇ ਕੋਲ। ਚਲੋ ਵੀ ਮਾਮੀ, ਮਾਮੀ ਕਿੱਥੇ ਖੜੀ ਹੈ? ਇਹਨਾਂ ਇੱਧਰ ਆ ਜਾਓ। ਤੁਸੀਂ ਅੱਡ ਅੱਡ ਕਾਹਤੋਂ ਹੋ ਜਾਂਦੇ ਹੋ? ਘੱਟ ਹੀ ਬਣਦੀ ਲੱਗਦੀ ਹੈ। ਹੈਂ? ਘੱਟ ਬਣਦੀ ਹੈ? ਅੱਛਾ, ਲੜ ਕੇ ਆਏ ਨੇ। ਆ ਵੀ ਲੜ ਕੇ ਆ ਰਹੇ ਆ, ਵੀ ਪਰਾਂ ਜੇ ਖੜੇ ਨੇ। ਉਹ ਖੜ ਜਾ, ਤੇਰੀ ਆਪਦੀ ਹੈ। ਹਾਂ, ਚਲੋ ਵੀ। ਓ ਵੇ ਮੈਂ ਤੇਰੀ ਹੋ ਗਈ ਵੇ ਸ਼ਰੇਆਮ ਹੋ ਗਈ। ਓ ਵੇ ਮੈਂ ਤੇਰੀ ਹੋ ਗਈ ਵੇ ਸ਼ਰੇਆਮ ਹੋ ਗਈ। ਤੇਰੀਆਂ ਬਿੱਲੀਆਂ ਅੱਖਾਂ ਦੀ ਗੁਲਾਮ ਹੋ ਗਈ। ਤੇਰੀਆਂ ਬਿੱਲੀਆਂ ਅੱਖਾਂ ਦੀ ਗੁਲਾਮ ਹੋ ਗਈ। ਤੇਰੀਆਂ ਬਿੱਲੀਆਂ ਅੱਖਾਂ ਦੀ ਗੁਲਾਮ ਹੋ ਗਈ। ਮੈਂ ਤਾਂ ਝੰਡੂ ਹੋ ਗਈ ਤੇ ਨਾਲੇ ਬਾਮ ਹੋ ਗਈ। ਮੈਂ ਤਾਂ ਝੰਡੂ ਹੋ ਗਈ ਤੇ ਨਾਲੇ ਬਾਮ ਹੋ ਗਈ। ਤੇਰੀਆਂ ਬਿੱਲੀਆਂ ਅੱਖਾਂ ਦੀ ਗੁਲਾਮ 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 ਹੋ ਗਈ। ਵੇ ਤੂੰ ਬੋਲ ਬੋਲ ਬੋਲ, ਵੇ ਤੂੰ ਹੌਲੀ ਹੌਲੀ ਬੋਲ, ਵੇ ਤੂੰ ਬੋਲ ਬੋਲ ਬੋਲ।